ਨੀ ਮਿੰਦੋ ਘਰੇ ਆਂ? ਸਾਹੋ ਸਾਹ ਹੋਈ ਲੱਕ ਤੇ ਹੱਥ ਰੱਖ ਕੁੱਬੀ ਕੁੱਬੀ ਤੁਰੀ ਆਉਂਦੀ ਤਾਈ ਬੰਤੀ ਨੇ ਮਹਿੰਦਰ ਕੌਰ ਨੂੰ ਆਵਾਜ਼ ਲਗਾਈ। ਪੀੜ੍ਹੀ ਤੇ ਬੈਠੀ ਭਾਂਡੇ ਮਾਂਜਦੀ ਮਿੰਦੋ ਆਖਦੀ, ਲੰਘ ਆ ਤਾਈ, ਘਰੇ ਹੀ ਆਂ, ਹੋਰ ਕਿੱਥੇ ਜਾਣਾ ਮੈਂ? ਆ ਗੋਡੇ ਬਹੁਤ ਦੁਖਦੇ ਆ, ਅੱਗ ਲੱਗਣੇ। ਮਿੰਦੋ ਆਪਣੀ ਧੀ ਦੀਪੋ ਨੂੰ ਆਵਾਜ਼ ਲਗਾਉਂਦੀ ਆ, ਨੀ ਦੀਪੋ, ਆ ਤਾਈ ਆਈ ਆ, ਇਹਨੂੰ ਮੰਜਾ ਮੇਰੇ ਕੋਲ ਹੀ ਕਰ ਦੇ, ਮੈਂ ਭਾਂਡੇ ਮਾਂਜ ਕੇ ਹੀ ਉੱਠਦੀ ਆਂ, ਵਾਰ-ਵਾਰ ਉੱਠਿਆ ਬੈਠਿਆ ਵੀ ਨਹੀਂ ਜਾਂਦਾ। ਦੀਪੋ ਕੋਠੇ ਤੇ ਕਿਤਾਬ ਲਈ ਬੈਠੀ ਸੀ। ਉਹ ਕਾਲਜ ਪੜ੍ਹਦੀ ਸੀ ਤੇ ਉਹਦਾ ਅਗਲੇ ਦਿਨ ਪੇਪਰ ਸੀ। ਦੀਪੋ ਲੱਕੜ ਦੀ ਪੌੜੀ ਤੋਂ ਥੱਲੇ ਉਤਰੀ ਤੇ ਮੰਜਾ ਧੂਹ ਕੇ ਮਿੰਦੋ ਦੇ ਨੇੜੇ ਕਰ ਦਿੱਤਾ ਤੇ ਤਾਈ ਬੰਤੀ ਨੂੰ ਆਖਦੀ, ਤਾਈ ਕਿੱਦਾਂ ਹਾਲ ਆ? ਅੱਜ ਨਵੀਂ ਖ਼ਬਰ ਲਿਆਈ ਆ ਕੋਈ ਪਿੰਡ ਦੀ? ਬੰਤੀ ਕਹਿੰਦੀ, ਨੀ ਮਿੰਦੋ, ਦੇਖ ਮੈਨੂੰ ਮਜ਼ਾਕ ਕਰਦੀ ਆ ਇਹੋ ਪੜਾਕੀ, ਇਹਨੂੰ ਲਗਾ ਭਾਂਡੇ ਮਾਂਜਣ, ਕੋਠੇ ਜਿੱਡੀ ਹੋਈ ਆ। ਮਿੰਦੋ ਕਹਿੰਦੀ, ਇਹਦਾ ਤੇ ਪੇਪਰ ਆ, ਇਹਨੂੰ ਤੇ ਮੈਂ ਹੀ ਕਿਹਾ ਪੜ੍ਹ ਲਵੇ, ਉਂਝ ਇਹੋ ਤੇ ਮੈਂ ਹੀ ਕੰਮ ਕਰਦੀ ਆਂ ਸਾਰਾ। ਮੈਨੂੰ ਤੇ ਕੈਲੇ ਵਿਆਹੇ ਦਾ ਵੀ ਕੋਈ ਸੁੱਖ ਨਹੀਂ। ਬੰਤੀ ਮੰਜੇ ਤੇ ਬੈਠੀ ਨੇ ਮੰਜਾ ਹੋਰ ਅੱਗੇ ਨੂੰ ਧੂਹ ਲਿਆ ਤੇ ਦੀਪੋ ਵੱਲ ਦੇਖ ਕੇ ਆਖਦੀ, ਨੀ ਕੁੜੀਏ, ਤੂੰ ਪੜ੍ਹ ਜਾ ਕੇ ਆਪਣਾ। ਦੀਪੋ ਮੂੰਹ ਬਣਾ ਕੇ ਕੋਠੇ ਤੇ ਜਾ ਚੜ੍ਹੀ। ਬੰਤੀ ਮਿੰਦੋ ਨੂੰ ਪੁੱਛਦੀ, ਤੇਰੀ ਨੂੰਹ ਜਿੰਦਰ ਦਾ ਵੀ ਤੈਨੂੰ ਪਤਾ ਥਹੁ ਆ ਕਿ ਨਹੀਂ, ਕਿੱਥੇ ਘੁੰਮਦੀ ਆ? ਮਿੰਦੋ ਕਹਿੰਦੀ, ਤਾਈ ਉਹ ਤੇ ਪੇਕੇ ਗਈ ਆ ਆਪਣੇ, ਮੈਂ ਜਿੰਦਰ ਨੂੰ ਕੰਡਕਟਰ ਨਾਲ ਬੱਸ ਦੀ ਪਿਛਲੀ ਸੀਟ ਤੇ ਜੁੜ ਕੇ ਬੈਠੀ ਨੂੰ ਦੇਖਿਆ। ਮਿੰਦੋ ਕਹਿੰਦੀ, ਉਹਨੂੰ ਸੀਟ ਨਾ ਮਿਲੀ ਹੋਊ ਤਾਂ ਪਿੱਛੇ ਬੈਠ ਗਈ ਹੋਣੀ ਆ। ਬੰਤੀ ਕਹਿੰਦੀ, ਨਾ ਮੈਨੂੰ ਸਿਆਣੀ ਬਿਆਣੀ ਨੂੰ ਕਿਤੇ ਇਹੋ ਨਹੀਂ ਪਤਾ ਲੱਗਦਾ ਕਿ ਕੌਣ ਕਿੱਦਾਂ ਬੈਠਾ, ਹਿੜ-ਹਿੜ ਕਰਦੀ ਫਿਰਦੀ ਸੀ ਉਹਦੇ ਨਾਲ। ਆ ਆਪਣੇ ਕੈਲੇ ਨੂੰ ਆਖ ਕੇ ਇਹਨੂੰ ਘਰੇ ਡੱਕ ਕੇ ਹੀ ਰੱਖੋ। ਮਿੰਦੋ ਤਾਈ ਦੀ ਗੱਲ ਸੁਣ ਸੋਚੀਂ ਪੈ ਗਈ, ਕਿਉਂਕਿ ਉਹ ਸਭ ਜਾਣਦੀ ਸੀ ਜਿੰਦਰ ਬਾਰੇ ਤੇ ਉਹਦੇ ਚਰਿੱਤਰ ਬਾਰੇ। ਉਹਨੂੰ ਆਪਣੇ ਪੁੱਤ ਕੈਲੇ ਦਾ ਫਿਕਰ ਸੀ ਕਿ ਭੋਲਾ ਜਿਹਾ ਮੇਰਾ ਪੁੱਤ ਕਿੱਥੇ ਫਸ ਗਿਆ, ਇਹੋ ਜਨਾਨੀ ਨਹੀਂ ਸਾਂਭ ਹੋਣੀ ਇਹਦੇ ਕੋਲੋਂ। ਬੰਤੀ ਕਹਿੰਦੀ, ਨੀ ਮਿੰਦੋ ਕੀ ਸੋਚੀ ਜਾਂਦੀ ਆ ਤੂੰ, ਕੈਲੇ ਦਾ ਰਿਸ਼ਤਾ ਕਰਨ ਲੱਗੀ ਨੇ ਕਾਹਲੀ ਕੀਤੀ ਆ, ਪਹਿਲਾਂ ਜੈਲਾ ਵਿਆਹ ਲੈਂਦੀ, ਉਹ ਵੱਡਾ ਵੀ ਸੀ। ਮਿੰਦੋ ਕਹਿੰਦੀ, ਮੇਰੇ ਗੋਡੇ ਨਹੀਂ ਕੰਮ ਕਰਦੇ, ਮੈਨੂੰ ਸੀ ਕਿ ਮੁੰਡਾ ਵਿਆਹ ਕੇ ਮੈਂ ਸੌਖੀ ਹੋ ਜਾਊਂਗੀ। ਤਾਈ ਤੈਨੂੰ ਤੇ ਪਤਾ ਹੀ ਹੈ, ਜੈਲੇ ਦਾ ਸਾਕ ਤੇ ਛੋਟੇ ਹੁੰਦੇ ਦਾ ਹੀ ਪੱਕਾ ਹੋ ਗਿਆ। ਉਹ ਕੁੜੀ ਤਾਂ ਤੈਨੂੰ ਪਤਾ ਹੀ ਆ, ਮਾਂ ਬਾਪ ਮੁੱਕ ਗਏ ਸੀ ਤੇ ਮਾਮੇ ਨੇ ਵਿਆਹ ਕਰਨਾ, ਉਹ ਆਖਦਾ ਅਜੇ 2 ਸਾਲ ਹੋਰ ਦਿਓ ਮੈਨੂੰ, ਅਸੀਂ ਨਹੀਂ ਕੋਈ ਦਬਾਅ ਪਾਉਂਦੇ ਉਹਨਾਂ ਤੇ, ਕੁੜੀ ਤੇ ਪਹਿਲਾਂ ਹੀ ਦੁਖੀ ਆ।
ਉਹ ਕੁੜੀ ਓਦਾਂ ਚੰਗੀ ਆ? ਬੰਤੀ ਕਹਿੰਦੀ, ਨਾ ਆਹ ਰਿਸ਼ਤਾ ਕਰਨ ਲੱਗੀ ਵੀ ਭੋਰਾ ਦੇਖ ਪਰਖ ਲੈਂਦੀ, ਮੈਨੂੰ ਹੀ ਪੁੱਛ ਲੈਂਦੀ, ਮੇਰੇ ਨਾਨਕੇ ਆ ਉੱਥੇ। ਮਿੰਦੋ ਕਹਿੰਦੀ, ਮੈਂ ਤੇ ਆਪਣੀ ਦਰਾਣੀ ਗੇਜੋ ਦੇ ਕਹਿਣ ਤੇ ਕਰ ਲਿਆ, ਉਹਦੇ ਪੇਕੇ ਪਿੰਡੋਂ ਸੀ ਕੁੜੀ। ਬੰਤੀ ਕਹਿੰਦੀ, ਆਹੋ, ਉਹਨੇ ਸ਼ਰੀਕਣੀ ਨੇ ਆਪਣੀ ਰੜ ਕੱਢ ਲਈ, ਬਦ ਚਲਣ ਦੀ ਧੀ ਤੁਹਾਡੇ ਮੱਥੇ ਮਾਰੀ। ਮਿੰਦੋ ਕਹਿੰਦੀ, ਆਏ ਹਾਏ, ਮਾਂ ਵੀ ਉਹਦੀ, ਮਾਂ ਤੇ ਉਹਦੀ ਨੇ ਆਪਣੇ ਯਾਰਾਂ ਨੂੰ ਸੱਦ ਕੇ ਤੁੜਵਾ ਦਿੱਤੀ ਸੀ, ਉਹਦੇ ਪਿੱਛੇ ਨਾ ਆਵੇ ਦੇਖਣ ਸੁਣਨ ਨੂੰ, ਉਹ ਤੇ ਜਵਾਨੀ ਵੇਲੇ ਦਾ ਫੌੜੀ ਨਾਲ ਹੀ ਤੁਰਦਾ। ਮਿੰਦੋ ਕਹਿੰਦੀ, ਪਰ ਜਿੰਦਰ ਦਾ ਭਰਾ ਤੇ ਆਖਦਾ ਸੀ ਕਿ ਉਹਨਾਂ ਦਾ ਬਾਪੂ ਬਲਦਾਂ ਨੂੰ ਗੱਡੇ ਨਾਲ ਜੋੜਦਾ ਸੀ ਤੇ ਉਹ ਭੱਜ ਪਏ, ਰੱਸਾ ਬਾਪੂ ਦੀ ਲੱਤ ਨਾਲ ਲਿਪਟ ਹੇਠ ਹੋ ਗਿਆ ਤੇ ਉਹਦਾ ਬਲਦਾਂ ਦੇ ਪਿੱਛੇ ਪਿੱਛੇ ਬਹੁਤ ਦੇਰ ਖਿੱਚ ਹੁੰਦਾ ਜਾਂਦਾ ਰਿਹਾ ਤੇ ਉਹਦੀ ਲੱਤ ਟੁੱਟ ਗਈ ਤੇ ਮੁੜ ਕੇ ਠੀਕ ਨਾ ਹੋਈ। ਬੰਤੀ ਕਹਿੰਦੀ, ਨਾ ਬਲਦ ਕੀ ਕਰਨ ਨੂੰ ਰੱਖੇ ਸੀ ਉਹਨੇ, ਜ਼ਮੀਨ ਦਾ ਤਾਂ ਇੱਕ ਟੋਟਾ ਹੀ ਨਹੀਂ, ਮੁੰਡੇ ਨੇ ਕੋਈ ਬਹਾਨਾ ਤੇ ਮਾਰਨਾ ਹੀ ਸੀ। ਹੁਣ ਇਹੋ ਥੋੜ੍ਹੀ ਆਖਣਾ ਸੀ ਕਿ ਮਾਂ ਦੇ ਯਾਰਾਂ ਨੇ, ਦੋਸਤਾਂ ਨੇ ਬਾਪੂ ਦੀ ਲੱਤ ਤੋੜ ਦਿੱਤੀ। ਮੈਂ ਤੇ ਕਹਿੰਦੀ ਆ ਤੂੰ ਗੇਜੋ ਨਾਲ ਗੱਲ ਕਰ ਜਾ ਕੇ। ਮਿੰਦੋ ਕਹਿੰਦੀ, ਤਾਈ ਮੈਂ ਕੀ ਕਹਾਂ ਗੇਜੋ ਨੂੰ ਜਾ ਕੇ, ਆਪਣੇ ਘਰ ਦਾ ਐਵੇਂ ਰੌਲਾ ਪਾਈ ਜਾਵਾਂ। ਬੰਤੀ ਕਹਿੰਦੀ, ਰੌਲਾ ਤੇ ਸਾਰੇ ਪਿੰਡ ਵਿੱਚ ਪਿਆ ਹੋਇਆ, ਹਰ ਕੋਈ ਇਹੋ ਹੀ ਆਖਦਾ ਕਿ ਕੈਲੇ ਕੋਲੋਂ ਨਹੀਂ ਸਾਂਭੀ ਜਾਣੀ। ਮਿੰਦੋ ਭਾਂਡੇ ਮਾਂਜ ਕੇ ਦੀਪੋ ਨੂੰ ਆਵਾਜ਼ ਲਗਾਉਂਦੀ ਕਿ ਆ ਕੇ ਮੈਨੂੰ ਉਠਾ ਕੇ ਮੰਜੇ ਤੇ ਬਿਠਾ ਦੇ। ਦੀਪੋ ਕੋਠੇ ਤੋਂ ਉੱਤਰ ਕੇ ਆ ਜਾਂਦੀ ਤੇ ਮਿੰਦੋ ਨੂੰ ਸਹਾਰਾ ਦੇ ਕੇ ਉਠਾਲਦੀ ਤੇ ਮੰਜੇ ਤੇ ਬਿਠਾ ਦਿੰਦੀ। ਮਿੰਦੋ ਕਹਿੰਦੀ, ਜਾ ਦੀਪੋ, ਤਾਈ ਲਈ ਚਾਹ ਬਣਾ ਲਿਆ। ਦੀਪੋ ਕਹਿੰਦੀ, ਬੇਬੇ, ਭਰਾ ਹੋਰਾਂ ਤੇ ਬਾਪੂ ਲਈ ਵੀ ਹੁਣੇ ਬਣਾ ਲਿਆਵਾਂ, ਆਉਣ ਵਾਲੇ ਹੀ ਹੋਣੇ ਆ ਉਹ ਵੀ। ਮਿੰਦੋ ਕਹਿੰਦੀ, ਕੈਲੇ ਦੇ ਬਾਪੂ ਆਪਣੇ ਲਈ ਬਣਾ ਲੈ, ਜੈਲਾ ਨਹੀਂ ਪੀਂਦਾ ਬੇਰੀ ਚਾਹ, ਉਹਨੂੰ ਤੇ ਤਾਜ਼ੀ ਚਾਹ ਹੀ ਬਣਾ ਕੇ ਦੇਣੀ ਪੈਣੀ ਆ। ਦੀਪੋ ਨਾਲ ਹੀ ਚੌਂਕੇ ਵਿੱਚ ਚਾਹ ਬਣਾਉਣ ਲੱਗ ਜਾਂਦੀ। ਬੰਤੀ ਕਹਿੰਦੀ, ਆ ਜੈਲੇ ਦਾ ਬੜਾ ਦਵਾ ਦਬਕਾ ਸਾਰੇ ਟੱਬਰ ਤੇ। ਬੰਤੀ ਕਹਿੰਦੀ, ਐਨੀ ਵੀ ਸ਼ਰਾਫਤ ਚੰਗੀ ਨਹੀਂ ਹੁੰਦੀ, ਜਨਾਨੀ ਵੀ ਤਾਂ ਹੀ ਨਹੀਂ ਡਰਦੀ ਫਿਰ। ਦੀਪੋ ਕਹਿੰਦੀ, ਤਾਈ ਤੂੰ ਭਲਾ ਤਾਏ ਕੋਲੋਂ ਕਿੰਨਾ ਕੁ ਡਰਦੀ ਆ? ਬੰਤੀ ਕਹਿੰਦੀ, ਮੈਂ ਤੇ ਅਜੇ ਬੁੱਢੇ ਬਾਰੇ ਵੀ ਬਥੇਰਾ ਡਰਦੀ ਆ। ਦੀਪੋ ਕਹਿੰਦੀ, ਤਾਂ ਹੀ ਤਾਇਆ ਕੱਲ੍ਹ ਤੈਨੂੰ ਲੱਭਦਾ ਫਿਰਦਾ ਸੀ ਕਿ ਬੰਤੀ ਨਹੀਂ ਲੱਭਦੀ, ਦੱਸ ਪੁੱਛ ਕੇ ਵੀ ਨਹੀਂ ਜਾਂਦੀ ਕਿੱਥੇ ਚੱਲੀ ਆ। ਬੰਤੀ ਕਹਿੰਦੀ, ਨੀ ਮਿੰਦੋ, ਆ ਕੁੜੀ ਨੂੰ ਵੀ ਪੜ੍ਹਨੋਂ ਹਟਾ ਦੇ, ਵਿਆਹ ਦੇ। ਦੀਪੋ ਕਹਿੰਦੀ, ਤਾਈ ਮੈਂ ਤੇ ਪੂਰੀਆਂ 14 ਕਲਾਸਾਂ ਪੜ੍ਹ ਕੇ ਮਾਸਟਰਨੀ ਲੱਗਣਾ, ਮੈਂ ਨਹੀਂ ਪੜ੍ਹਨੋਂ ਹਟਦੀ। ਬੰਤੀ ਕਹਿੰਦੀ, ਮਿੰਦੋ, ਕੁੜੀਆਂ ਨੂੰ ਐਨੀ ਖੁੱਲ੍ਹ ਦੇਣੀ ਵੀ ਠੀਕ ਨਹੀਂ ਹੁੰਦੀ।
ਦੀਪੋ ਕਹਿੰਦੀ, ਤਾਈ ਬੁੜੀਆਂ ਨੂੰ ਐਨੀ ਖੁੱਲ੍ਹ ਚੰਗੀ ਆ ਭਲਾ? ਤੂੰ ਕੀ ਕਰਨ ਜਾਂਦੀ ਰੋਜ਼ ਦਿਹਾੜੇ ਬੱਸਾਂ ਵਿੱਚ, ਇਹੋ ਦੇਖਣ ਕਿ ਕੌਣ ਕਿਹਦੇ ਨਾਲ ਬੈਠਾ ਤੇ ਕੌਣ ਕਿਹਦੇ ਨਾਲ ਗੱਲ ਕਰਦੀ ਪਈ ਆ। ਬੰਤੀ ਕਹਿੰਦੀ, ਮਿੰਦੋ ਮੈਂ ਚੱਲਦੀ ਆਂ, ਮੈਂ ਨਹੀਂ ਪੀਣੀ ਚਾਹ। ਮਿੰਦੋ ਕਹਿੰਦੀ, ਤਾਈ ਤੂੰ ਬੈਠ, ਇਹੋ ਤੇ ਐਵੇਂ ਮਜ਼ਾਕ ਕਰਦੀ ਆ ਤੇਰੇ ਨਾਲ। ਮਿੰਦੋ ਬੰਤੀ ਨੂੰ ਬਾਂਹ ਤੋਂ ਫੜ ਮੰਜੇ ਤੇ ਬਿਠਾ ਲੈਂਦੀ। ਦੀਪੋ ਨੂੰ ਆਖਦੀ, ਨੀ ਦੀਪੋ ਜਲਦੀ ਚਾਹ ਬਣਾ ਲਿਆ, ਤੈਨੂੰ ਕੋਠੇ ਤੇ ਪੜ੍ਹਨ ਭੇਜਿਆ ਸੀ, ਤੂੰ ਤੇ ਸਾਡੀਆਂ ਗੱਲਾਂ ਸੁਣਦੀ ਪਈ ਸੀ। ਦੀਪੋ ਕਹਿੰਦੀ, ਤਾਈ ਦੀ ਆਵਾਜ਼ ਹੀ ਬੋਕ ਵਰਗੀ ਐ, ਉਹ ਤੇ ਕਿਸੇ ਨੂੰ ਵੀ ਸੁਣ ਜਾਵੇ। ਬੰਤੀ ਕਹਿੰਦੀ, ਮਿੰਦੋ ਤੇਰੀ ਕੁੜੀ ਨੂੰ ਕਿਸੇ ਵੱਡੇ ਨਾਲ ਗੱਲ ਕਰਨ ਦੀ ਅਕਲ ਨਹੀਂ, ਓਦਾਂ ਇਹਨੇ ਮਾਸਟਰਨੀ ਲੱਗਣਾ ਕਹਿੰਦੀ। ਦੀਪੋ ਚਾਹ ਲਿਆਈ ਤੇ ਆਖਦੀ, ਤਾਈ ਗੁੱਸਾ ਛੱਡ, ਆ ਚਾਹ ਪੀ ਕੇ ਦੇਖ ਕਿੱਦਾਂ ਦੀ ਬਣੀ ਆ, ਨਾਲ ਆ ਪਿੰਨੀ ਵੀ ਖਾ, ਤੇਰਾ ਦਿਮਾਗ ਹੋਰ ਤੇਜ਼ ਹੋ ਜਾਊ। ਕਿੰਨਾ ਕੰਮ ਕਰੈਂਦਾ ਤਾਈ ਤੈਨੂੰ ਵੀ ਲੋਕਾਂ ਦੀਆਂ ਗੱਲਾਂ ਇੱਧਰ ਉੱਧਰ ਕਰਨ ਦਾ। ਮੈਂ ਤੇ ਕਹਿੰਦੀ ਇੱਕ ਪਿੰਨੀ ਰੋਜ਼ ਖਾਇਆ ਕਰ, ਦਿਮਾਗ ਜ਼ਿਆਦਾ ਤੇਜ਼ ਚੱਲੂ। ਬੰਤੀ ਮੰਜੇ ਤੋਂ ਉੱਠ ਖੜ੍ਹੀ ਹੋਈ ਤੇ ਮਿੰਦੋ ਦੀਪੋ ਨੂੰ ਦਬਕਾਉਂਦੀ ਹੋਈ ਬੋਲੀ, ਹੁਣ ਛਿੱਤਰ ਖਾਣੇ ਨੂੰ ਤੂੰ ਮੇਰੇ ਕੋਲ, ਚੱਲ ਆਪਣੀ ਕਿਤਾਬ ਚੁੱਕ ਤੇ ਕੋਠੇ ਤੇ ਜਾ ਕੇ ਪੜ੍ਹ ਜਾ ਕੇ, ਆ ਚਾਹ ਦੇ ਗਿਲਾਸ ਮੈਨੂੰ ਫੜਾ ਦੇ, ਪਿੰਨੀਆਂ ਦੀ ਪਲੇਟ ਰੱਖ ਮੰਜੇ ਤੇ। ਦੀਪੋ ਚਾਹ ਫੜਾ ਕੇ ਕੋਠੇ ਤੇ ਜਾ ਚੜ੍ਹੀ, ਹੁਣ ਆ ਜਾ ਚਾਹ ਪੀ। ਬੰਤੀ ਕਹਿੰਦੀ, ਦੇਖ ਮਿੰਦੋ ਮੈਂ ਤੇਰੇ ਕਰਕੇ ਹੀ ਆਉਂਦੀ ਆਂ, ਇੱਥੇ ਤੇਰਾ ਸੁਭਾਅ ਚੰਗਾ। ਬੰਤੀ ਵਾਪਸ ਆ ਕੇ ਮੰਜੇ ਤੇ ਬੈਠ ਗਈ। ਦੀਪੋ ਉੱਪਰੋਂ ਦੇਖ ਰਹੀ ਸੀ ਕਿ ਸੋਚਦੀ ਕਿ ਤਾਈ ਐਵੇਂ ਨਖਰੇ ਜੇ ਕਰਦੀ ਆ, ਚਾਹ ਪੀਤੇ ਬਿਨਾਂ ਨਹੀਂ ਜਾਂਦੀ ਹੁੰਦੀ। ਐਦਾਂ ਹੀ ਤਾਇਆ ਵੀ ਵੜਿਆ ਹੋਣਾ ਕਿਸੇ ਦੇ ਘਰ। ਬੰਤੀ ਨੇ ਚਾਹ ਪੀਤੀ ਤੇ ਉੱਠ ਖੜ੍ਹੀ ਹੋਈ ਤੇ ਆਖਦੀ, ਨੀ ਮਿੰਦੋ ਇਹੋ ਕੁੜੀ ਆਪਣੀ ਨੂੰ ਥੋੜ੍ਹਾ ਕੱਸ ਕੇ ਰੱਖ, ਇਹਨੇ ਪਰਾਏ ਘਰ ਜਾਣਾ, ਉੱਥੇ ਵੀ ਐਦਾਂ ਹੀ ਬੋਲਿਆ ਕਰੇਗੀ ਤੇ ਅਗਲਿਆਂ ਇੱਕ ਦਿਨ ਨਹੀਂ ਰੱਖਣੀ। ਹਾਂ ਸੱਚ, ਨੂੰਹ ਆਪਣੀ ਨੂੰ ਲੈ ਆ ਪੇਕਿਆਂ ਤੋਂ, ਬਥੇਰਾ ਘੁੰਮ ਲਿਆ ਹੁਣ ਉਹਨੇ, ਨਾਲੇ ਘਰੋਂ ਬਾਹਰ ਨਾ ਨਿਕਲਣ ਦੇਈਂ ਉਹਨੂੰ, ਨਿਗਾਹ ਰੱਖਿਆ ਕਰ ਉਹਦੇ ਤੇ। ਮਿੰਦੋ ਕਹਿੰਦੀ, ਤਾਈ ਮੈਂ ਕੱਲ੍ਹ ਨੂੰ ਕੈਲੇ ਨੂੰ ਭੇਜ ਦਿੰਦੀ ਆਂ, ਲੈ ਆਊਗਾ ਜਿੰਦਰ ਨੂੰ। ਬੰਤੀ ਕਹਿੰਦੀ, ਕੱਲ੍ਹ ਉੱਦਾਂ ਵੀਰਵਾਰ ਐ, ਚੱਲ ਬਾਕੀ ਤੇਰੀ ਮਰਜ਼ੀ ਐ, ਉੱਦਾਂ ਵੀ ਐਦਾਂ ਦੀ ਕਾਹਦੀ ਚਾਰ ਵਿਚਾਰ ਕਰਨੀ ਆ। ਮਿੰਦੋ ਕਹਿੰਦੀ, ਚੱਲ ਕੋਈ ਨਾ ਤਾਈ, ਪਰਸੋਂ ਜਾ ਆਵੇਗਾ ਕੈਲਾ। ਬੰਤੀ ਤੁਰੀ ਜਾਂਦੀ ਮੂੰਹ ਵਿੱਚ ਆਖੀ ਜਾਂਦੀ ਸੀ, ਚੱਲ ਅਗਲੀ ਨੂੰ ਇੱਕ ਦਿਨ ਹੋਰ ਮਿਲ ਜਾਊਗਾ ਆਸ਼ਕਾਂ ਨਾਲ ਅੱਖ ਮਟੱਕਾ ਕਰਨ ਲਈ, ਚੱਲ ਸਾਨੂੰ ਕੀ, ਪਰ ਆ ਮਿੰਦੋ ਦੀ ਛੋਕਰੀ ਬੜੀ ਭੈੜੀ ਆ, ਇਹੋ ਦਿਖਾਊ ਤਾਰੇ ਮਿੰਦੋ ਨੂੰ। ਬੰਤੀ ਚਲੇ ਗਈ ਤੇ ਦੀਪੋ ਕੋਠੇ ਤੇ ਖੜ੍ਹੀ ਮਿੰਦੋ ਨੂੰ ਆਖਦੀ, ਬੇਬੇ ਭਾਈ ਤੇ ਬਾਪੂ ਆ ਰਹੇ ਆ ਘਰ ਨੂੰ। ਦੀਪੋ ਥੱਲੇ ਆ ਜਾਂਦੀ ਤੇ ਮਿੰਦੋ ਕੋਲ ਮੰਜੇ ਤੇ ਬੈਠ ਜਾਂਦੀ। ਮਿੰਦੋ ਕਹਿੰਦੀ, ਐਦਾਂ ਬੋਲੀਦਾ ਵੱਡਿਆਂ ਨੂੰ? ਦੀਪੋ ਕਹਿੰਦੀ, ਬੇਬੇ ਤੈਨੂੰ ਪਤਾ ਤਾਈ ਦਾ ਕੰਮ ਤੇ ਲੋਕਾਂ ਦੇ ਘਰ ਜਾ ਕੇ ਕੋਈ ਨਾ ਕੋਈ ਗੱਲ ਪਤਾ ਕਰਨੀ ਤੇ ਬਾਕੀ ਲੋਕਾਂ ਨੂੰ ਦੱਸਣੀ। ਬੇਬੇ ਤੂੰ ਨਾ ਘਰ ਦੀ ਕੋਈ ਵੀ ਗੱਲ ਇਹਦੇ ਨਾਲ ਨਾ ਕਰਿਆ ਕਰ। ਮਿੰਦੋ ਕਹਿੰਦੀ, ਆਪਣੀ ਨੂੰਹ ਹੀ ਮਾੜੀ ਆ, ਇਹੋ ਤੇ ਸਾਨੂੰ ਸਭ ਨੂੰ ਪਤਾ ਹੈ, ਲੋਕ ਵੀ ਹੁਣ ਕਿਹਦਾ ਕਿਹਦਾ ਮੂੰਹ ਬੰਦ ਕਰੀਏ। ਦੀਪੋ ਕਹਿੰਦੀ, ਚੱਲ ਛੱਡ ਬੇਬੇ, ਭਰਾ ਹੁਣੀ ਆਉਂਦੇ ਹੀ ਪਏ ਆ, ਤੂੰ ਅੱਜ ਗੱਲ ਕਰ ਲਵੀਂ ਜਿਹੜੀ ਮੈਂ ਕਹੀ ਸੀ ਤੈਨੂੰ। ਮਿੰਦੋ ਕਹਿੰਦੀ, ਕੁੜੀਏ ਤੇਰੀ ਗੱਲ ਕਿਸੇ ਨੇ ਨਹੀਂ ਮੰਨਣੀ, ਇਹੋ ਗੱਲ ਤੇ ਮੈਨੂੰ ਹੀ ਨਹੀਂ ਚੰਗੀ ਲੱਗੀ। ਦੀਪੋ ਕਹਿੰਦੀ, ਇਹਦੇ ਵਿੱਚ ਬੁਰਾ ਕੀ ਆ ਬੇਬੇ? ਮਿੰਦੋ ਕਹਿੰਦੀ, ਚੱਲ ਤੇਰੇ ਬਾਪੂ ਨਾਲ ਗੱਲ ਕਰਦੀ ਆਂ ਮੌਕਾ ਦੇਖ ਕੇ। ਦੀਪੋ ਕਹਿੰਦੀ, ਬੇਬੇ ਬਾਪੂ ਨਾਲ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ, ਘਰ ਵਿੱਚ ਚੱਲਦੀ ਤੇ ਜੈਲੇ ਭਾਈ ਦੀ ਹੀ ਆ, ਉਹਦੇ ਨਾਲ ਗੱਲ ਕਰ। ਮਿੰਦੋ ਕਹਿੰਦੀ, ਅੱਛਾ ਦੇਖਦੀ ਆਂ, ਉਹ ਤੇ ਬੜਾ ਕੱਬਾ, ਚੱਲ ਕੋਈ ਨੀ, ਤੂੰ ਸਾਗ ਗਰਮ ਹੋਣਾ ਰੱਖ ਚੁੱਲ੍ਹੇ ਤੇ, ਮੈਂ ਹੌਲੀ ਹੌਲੀ ਉੱਠ ਕੇ ਬੈਠਦੀ ਆਂ ਚੌਂਕੇ ਵਿੱਚ ਕੰਮ ਕਰਨ ਲਈ। ਮਿੰਦੋ ਮੰਜੇ ਤੋਂ ਉੱਠ ਖੜਦੀ ਤੇ ਦੀਪੋ ਉਹਨੂੰ ਉੱਚੀ ਪੀੜ੍ਹੀ ਤੇ ਬਿਠਾ ਦਿੰਦੀ। ਮਿੰਦੋ ਤੇ ਉਹਦਾ ਘਰ ਵਾਲਾ ਭਾਗ ਸਿੰਘ, ਉਹਨਾਂ ਦੇ ਦੋ ਵੱਡੇ ਮੁੰਡੇ ਜੈਲਾ ਤੇ ਕੈਲਾ ਤੇ ਛੋਟੀ ਧੀ ਦੀਪੋ। ਭਾਗ ਸਿੰਘ ਦੇ ਦੋਨੋਂ ਪੁੱਤ ਖੇਤੀਬਾੜੀ ਕਰਦੇ ਸੀ। ਖੇਤੀ ਚੰਗੀ ਸੀ ਉਹਨਾਂ ਦੀ ਤੇ ਘਰ ਵੀ ਸੋਹਣਾ ਬਣਿਆ ਸੀ। ਚਾਰ ਕਮਰੇ ਸੀ ਪੱਕੇ ਤੇ ਵਿਹੜੇ ਵਿੱਚ ਇੱਟਾਂ ਦਾ ਫਰਸ਼ ਲੱਗਾ ਸੀ, ਪਰ ਅਜੇ ਛੱਤ ਨੂੰ ਪੌੜੀ ਨਹੀਂ ਸੀ ਚਾੜ੍ਹੀ। ਦੀਪੋ ਕਈ ਵਾਰ ਆਖ ਚੁੱਕੀ ਸੀ ਕਿ ਛੱਤ ਤੇ ਕੱਪੜੇ ਸੁੱਕਣੇ ਪਾਉਣੇ ਹੁੰਦੇ, ਪੱਕੀ ਪੌੜੀ ਚੜ੍ਹ ਜਾਵੇ ਤੇ ਚੰਗਾ। ਪਰ ਜੈਲਾ ਆਖਦਾ, ਥੱਲੇ ਵਿਹੜੇ ਵਿੱਚ ਬਥੇਰੀ ਜਗ੍ਹਾ, ਛੱਤ ਤੇ ਚੜ੍ਹਨ ਦੀ ਲੋੜ ਨਹੀਂ ਆ। ਖੇਤੀਬਾੜੀ ਦਾ ਜ਼ਿਆਦਾ ਕੰਮ ਛੋਟਾ ਕੈਲਾ ਹੀ ਕਰਦਾ ਸੀ ਤੇ ਉਹਦਾ ਬਾਪੂ ਭਾਗ ਸਿੰਘ। ਜੈਲਾ ਤੇ ਸਿਰਫ ਉਹਨਾਂ ਨੂੰ ਦੱਸਦਾ ਸੀ ਕਿ ਅੱਜ ਕਿਹੜਾ ਕੰਮ ਕਰਨਾ ਤੇ ਕੱਲ੍ਹ ਨੂੰ। ਜੈਲਾ ਜ਼ਿਆਦਾ ਆਪਣੇ ਹਰੇ ਰੰਗ ਦੇ ਸਕੂਟਰ ਤੇ ਹੀ ਖੇਤ ਨੂੰ ਗੇੜੇ ਮਾਰਦਾ ਤੇ ਕਦੇ ਕੋਈ ਸ਼ਹਿਰੋਂ ਚੀਜ਼ ਲਿਆਉਣੀ ਹੁੰਦੀ ਤੇ ਉਹ ਲੈ ਕੇ ਆਉਂਦਾ, ਪਰ ਕੈਲੇ ਨੂੰ ਸਕੂਟਰ ਨਹੀਂ ਸੀ ਚਲਾਉਣਾ ਆਉਂਦਾ। ਜੈਲੇ ਨੇ ਬਥੇਰੀ ਕੋਸ਼ਿਸ਼ ਕੀਤੀ ਉਹਨੂੰ ਸਕੂਟਰ ਚਲਾਉਣਾ ਸਿਖਾਉਣ ਦੀ, ਪਰ ਉਹਨੂੰ ਚਲਾਉਣਾ ਨਾ ਆਇਆ। ਉਂਝ ਉਹਨਾਂ ਕੋਲ ਟਰੈਕਟਰ ਵੀ ਸੀ। ਕੈਲਾ ਟਰੈਕਟਰ ਚਲਾ ਲੈਂਦਾ ਸੀ, ਇਸ ਲਈ ਉਹਨੇ ਕਿਤੇ ਵੀ ਜਾਣਾ ਹੁੰਦਾ ਤੇ ਟਰੈਕਟਰ ਤੇ ਹੀ ਜਾਂਦਾ। ਇੱਕ ਉਹਨਾਂ ਦੇ ਕੰਮ ਕਰਨ ਨੂੰ ਮੁੰਡਾ ਰੱਖਿਆ ਹੋਇਆ ਸੀ, ਉਹਦਾ ਨਾਮ ਸੀ ਛੋਟੂ। ਛੋਟੂ ਬਿਹਾਰ ਤੋਂ ਸੀ। ਜਿੰਨਾ ਕੱਦ ਵਿੱਚ ਛੋਟਾ ਸੀ, ਓਨਾ ਹੀ ਤੇਜ਼ ਸੀ ਕੰਮ ਕਰਨ ਵਿੱਚ। ਦਿਮਾਗ ਵੀ ਬਥੇਰਾ ਤੇਜ਼ ਚੱਲਦਾ ਸੀ। ਮਿੰਦੋ ਸਰੀਰ ਦੀ ਭਾਰੀ ਸੀ ਤੇ 2 ਕੁ ਸਾਲਾਂ ਤੋਂ ਗੋਡੇ ਦੁਖਣ ਲੱਗ ਪਏ ਸੀ ਉਹਦੇ। ਜੈਲਾ ਉਹਨੂੰ ਕਈ ਡਾਕਟਰਾਂ ਦੇ ਦਿਖਾ ਕੇ ਆਇਆ, ਪਰ ਕੋਈ ਆਰਾਮ ਨਹੀਂ ਆਇਆ।
ਫਿਰ ਮਿੰਦੋ ਨੇ ਸੋਚਿਆ ਕਿ ਕੈਲੇ ਦਾ ਵਿਆਹ ਕਰ ਲੈਂਦੇ ਆਂ। ਉਂਝ ਤੇ ਜੈਲਾ ਵੱਡਾ ਸੀ, ਪਰ ਕੁੜੀ ਵਾਲਿਆਂ ਅਜੇ 2 ਸਾਲ ਦਾ ਸਮਾਂ ਮੰਗਿਆ ਸੀ ਵਿਆਹ ਲਈ। ਮਿੰਦੋ ਨੇ ਆਪਣੀ ਦਰਾਣੀ ਗੇਜੋ ਨਾਲ ਗੱਲ ਕੀਤੀ ਕਿ ਮੈਂ ਕੈਲਾ ਵਿਆਹ ਲੈਣਾ। ਗੇਜੋ ਅੰਦਰੋਂ ਅੰਦਰੀ ਮਿੰਦੋ ਦੇ ਟੱਬਰ ਨਾਲ ਖਾਰ ਖਾਂਦੀ ਸੀ। ਉਹਨੇ ਆਪਣੇ ਪਿੰਡੋਂ ਜਾਣ ਬੁੱਝ ਕੇ ਘੁੰਮਣ ਫਿਰਨ ਵਾਲੀ ਕੁੜੀ ਜਿੰਦਰ ਦਾ ਰਿਸ਼ਤਾ ਕੈਲੇ ਨੂੰ ਕਰਵਾ ਦਿੱਤਾ। ਕੈਲਾ ਵਿਚਾਰਾ ਸ਼ਰੀਫ ਫਸ ਗਿਆ। ਗੇਜੋ ਨੇ ਕੈਲੇ ਦਾ ਰਿਸ਼ਤਾ ਕਰਵਾ ਦਿੱਤਾ ਕਿ ਕੁੜੀ ਬਹੁਤ ਸ਼ਰੀਫ ਆ, ਪੜ੍ਹੀ ਤੇ ਬਹੁਤੀ ਨਹੀਂ, ਨਾਲੇ ਆਪਣਾ ਕੈਲਾ ਵੀ ਕਿਹੜਾ ਬਹੁਤਾ ਪੜ੍ਹਿਆ। ਦੀਪੋ ਜਿੰਦਰ ਨੂੰ ਦੇਖਣ ਗਈ ਸੀ ਗੇਜੋ ਦੇ ਨਾਲ। ਉਹਨਾਂ ਨੇ ਕਿਹਾ ਵੀ ਸੀ ਕਿ ਚਾਚੀ, ਕੁੜੀ ਮੈਨੂੰ ਇੰਨੀ ਵੀ ਸ਼ਰੀਫ ਨਹੀਂ ਲੱਗੀ ਜਿੰਨੀ ਤੂੰ ਆਖੀ ਜਾਂਦੀ ਆ, ਕੁੜੀ ਦੀਆਂ ਤੇ ਅੱਖਾਂ ਹੀ ਦੱਸਦੀਆਂ ਸੀ। ਗੇਜੋ ਆਖਦੀ, ਤੈਨੂੰ ਕੀ ਪਤਾ, ਨਿਆਣੀ ਤੂੰ ਆ, ਜਾਂ ਤਾਂ ਮਿੰਦੋ ਆਪ ਆ ਜਾਂਦੀ। ਦੀਪੋ ਕਹਿੰਦੀ, ਮੈਨੂੰ ਕਿਉਂ ਨਹੀਂ ਪਤਾ, ਕਾਲਜ ਜਾਂਦੀ ਆ, ਹਰ ਤਰ੍ਹਾਂ ਦੀਆਂ ਕੁੜੀਆਂ ਪੜ੍ਹਦੀਆਂ, ਸਾਊ ਵੀ ਤੇ ਬਥੇਰੇ ਚੁਸਤ ਚਲਾਕਾਂ ਵੀ, ਨਾਲੇ ਆਹ ਕੁੜੀ ਕੱਦ ਦੀ ਵੀ ਛੋਟੀ ਐ, ਆਪਣੇ ਕੈਲੇ ਭਰਾ ਦੇ ਤੇ ਮੋਢੇ ਤੱਕ ਵੀ ਨਹੀਂ, ਉਂਝ ਨੱਕ ਵੀ ਪਕੌੜਾ ਜਿਹਾ ਹੀ ਐ। ਦੀਪੋ ਐਨੇ ਨੁਕਸ ਇਸ ਲਈ ਕੱਢ ਰਹੀ ਸੀ ਕਿਉਂਕਿ ਉਹ ਗੇਜੋ ਚਾਚੀ ਦਾ ਦੱਸਿਆ ਹੋਇਆ ਰਿਸ਼ਤਾ ਨਹੀਂ ਸੀ ਕਰਨਾ ਚਾਹੁੰਦੀ। ਉਹਨੂੰ ਪਤਾ ਸੀ ਕਿ ਉਹਦੀ ਬੇਬੇ ਭੋਲੀ ਐ, ਉਹਨੇ ਤੇ ਚਾਚੀ ਦੀਆਂ ਗੱਲਾਂ ਵਿੱਚ ਆ ਹੀ ਜਾਣਾ। ਪਰ ਗੇਜੋ ਨੇ ਮਿੰਦੋ ਕੋਲੋਂ ਕਿਸੇ ਨਾ ਕਿਸੇ ਤਰ੍ਹਾਂ ਹੀ ਹਾਂ ਕਰਵਾ ਲਈ। ਇਹੋ ਆ ਕੇ ਆਪਣੇ ਗੋਡਿਆਂ ਦਾ ਸੋਚ, ਉੱਠ ਬੈਠ ਤੇ ਹੁੰਦਾ ਨਹੀਂ ਤੇਰੇ ਕੋਲੋਂ। ਮਿੰਦੋ ਕੋਲੋਂ ਸ਼ਗਨ ਪਵਾ ਦਿੱਤਾ ਜਿੰਦਰ ਨੂੰ ਤੇ ਅਗਲੇ ਮਹੀਨੇ ਦਾ ਵਿਆਹ ਵੀ ਪੱਕਾ ਕਰ ਦਿੱਤਾ ਸੀ। ਕੈਲਾ ਤੇ ਆਪ ਹੈਰਾਨ ਸੀ ਕਿ ਐਨੀ ਜਲਦੀ ਵਿਆਹ, ਬੇਬੇ ਤੂੰ ਕਰੀ ਕੀ ਜਾਂਦੀ ਆ, ਤੇਰੇ ਗੋਡੇ ਦੁਖਦੇ ਆ ਤੇ ਕੋਈ ਕੰਮ ਵਾਲੀ ਰੱਖ ਲੈਂਦੇ, ਜਦੋਂ ਦੀਪੋ ਨੇ ਪੜ੍ਹਨ ਜਾਣਾ ਹੁੰਦਾ ਉਹ ਕੰਮ ਕਰਵਾ ਦਿੰਦੀ। ਜੈਲਾ ਭਾਈ ਦੇ ਵਿਆਹ ਤੋਂ ਪਹਿਲਾਂ ਹੀ ਮੇਰਾ ਵਿਆਹ ਇਹੋ ਠੀਕ ਜਿਹਾ ਨਹੀਂ ਲੱਗਦਾ, ਭਰਾ ਵੱਡਾ ਉਹਦੀ ਵਾਰੀ ਪਹਿਲਾਂ, ਆਹ ਕੁੜੀ ਬਹੁਤ ਸੋਹਣੀ ਆ, ਦੀਪੋ ਵੀ ਦੇਖ ਕੇ ਆਈ ਆ। ਦੀਪੋ ਕਹਿੰਦੀ, ਪਰ ਬੇਬੇ ਮੈਂ ਸੋਹਣੀ ਵਾਲੀ ਗੱਲ ਕਦੋਂ ਕਹੀ ਆ, ਮੈਂ ਤੇ ਕਿਹਾ ਕੁੜੀ ਤੇਜ਼ ਲੱਗਦੀ ਸੀ ਮੈਨੂੰ। ਮਿੰਦੋ ਕਹਿੰਦੀ, ਚੁੱਪ ਕਰ ਨੀ ਦੀਪੋ, ਤੂੰ ਕਦੇ ਕੁਝ ਸਿੱਧਾ ਨਾ ਬੋਲੀਂ। ਅੱਜ ਗੇਜੋ ਸਾਹੇ ਚਿੱਠੀ ਲੈ ਕੇ ਆਉਣ ਵਾਲੀ ਐ। ਕੋਲ ਬੈਠਾ ਜੈਲਾ ਬੋਲਿਆ, ਗੇਜੋ ਚਾਚੀ ਨੇ ਕਿਤੇ ਕੋਈ ਚਲਾਕੀ ਤੇ ਤਾਂ ਨਹੀਂ ਕੀਤੀ ਸਾਡੇ ਨਾਲ? ਇੱਕ ਤੇ ਬੇਬੇ ਬਹੁਤ ਕਾਹਲੀ ਵਗਦੀ ਐ, ਹਰ ਵੇਲੇ ਹਾਏ ਮੇਰੇ ਗੋਡੇ, ਹਾਏ ਮੇਰੇ ਗੋਡੇ, ਜਿੱਦਾਂ ਨਵੀਂ ਵਹੁਟੀ ਨੇ ਆ ਕੇ ਇਹਦੇ ਗੋਡਿਆਂ ਨੂੰ ਹੀ ਮਲ੍ਹਮ ਲਗਾਉਣੀ ਆ ਪਹਿਲਾਂ। ਗੇਜੋ ਦਰਵਾਜ਼ੇ ਤੇ ਖੜ੍ਹੀ ਸਭ ਸੁਣ ਰਹੀ ਸੀ ਤੇ ਆਵਾਜ਼ ਲਗਾਉਂਦੀ, ਦੀਪੋ ਕੁੜੇ ਤੇਲ ਤੇ ਚਵਾ ਦੇ ਦਰਵਾਜ਼ੇ ਤੇ, ਸ਼ਗਨਾਂ ਦਾ ਕੰਮ ਆ ਇਹੋ। ਮਿੰਦੋ ਦੀਪੋ ਨੂੰ ਲੈ ਕੇ ਦਰਵਾਜ਼ੇ ਵੱਲ ਦੌੜੀ ਤੇ ਜੈਲਾ ਆਖਦਾ, ਹੁਣ ਤੇ ਗੋਡੇ ਬਥੇਰੇ ਚੱਲਦੇ ਆ ਕੈਲਿਆ, ਤੇਰੇ ਵਿਆਹ ਦੇ ਚਾਅ ਨਾਲ ਹੀ ਬੇਬੇ ਦੇ ਗੋਡੇ ਠੀਕ ਹੋ ਜਾਣੇ ਲੱਗਦਾ।
ਗੇਜੋ ਆਉਂਦੀ ਹੀ ਆਖਦੀ, ਦੀਪੋ ਆ ਸਾਹੇ ਚਿੱਠੀ ਪੜ੍ਹ ਕੇ ਸੁਣਾ ਤੇ ਮੂੰਹ ਮਿੱਠਾ ਕਰਵਾ ਸਭ ਦਾ। ਮਿੰਦੋ ਗੇਜੋ ਨੂੰ ਵਿਚੋਲਣ ਹੋਣ ਕਰਕੇ ਦੇਣ ਨੂੰ ਡੱਗੀ ਵਾਲੇ ਭਾਈ ਕੋਲੋਂ ਸੂਟ ਲਈ ਬੈਠੀ ਸੀ, ਨਾਲ ਹੀ ਲੱਡੂ ਮੰਗਵਾ ਕੇ ਰੱਖੇ ਸੀ। ਗੇਜੋ ਸਭ ਸ਼ਗਨ ਕਰਨ ਤੋਂ ਬਾਅਦ ਜੈਲੇ ਨੂੰ ਆਖਦੀ, ਜੈਲਿਆ ਤੂੰ ਆਖਿਆ ਦਾ ਸੀ ਕਿ ਚਾਚੀ ਕਿਤੇ ਕੋਈ ਚਲਾਕੀ ਤੇ ਨਹੀਂ ਕਰਦੀ? ਕਾਕਾ ਮੈਂ ਤੇ ਚੰਗਾ ਹੀ ਸੋਚਦੀ ਆਂ ਤੁਹਾਡਾ, ਮੇਰੇ ਕੋਲੋਂ ਤੇਰੀ ਮਾਂ ਦਾ ਦੁੱਖ ਦੇਖਿਆ ਨਹੀਂ ਗਿਆ। ਚੱਲ ਚੰਗਾ ਭੈਣੇ ਮੈਂ ਚੱਲਦੀ ਆਂ। ਮਿੰਦੋ ਨੂੰ ਆਖਦੀ ਹੋਈ ਗੇਜੋ ਤੁਰ ਪਈ ਤੇ ਆਖਦੀ, ਸੱਚ ਭੈਣੇ ਆ ਬੰਤੀ ਬੁੜੀ ਨੂੰ ਨਾ ਪਤਾ ਲੱਗੇ ਇਹੋ ਰਿਸ਼ਤੇ ਬਾਰੇ, ਐਵੇਂ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਰਹਿੰਦੀ ਆ। ਮਿੰਦੋ ਕਹਿੰਦੀ, ਨਾ ਮੈਂ ਨਹੀਂ ਦੱਸਦੀ ਕਿਸੇ ਨੂੰ ਵੀ। ਬਹੁਤੀ ਬਰਾਤ ਨਾ ਗਈ, ਥੋੜ੍ਹੇ ਜਣੇ ਹੀ ਗਏ ਸੀ ਵਿਆਹੁਣ, ਕਿਉਂਕਿ ਗੇਜੋ ਆਖਦੀ ਸੀ ਕਿ ਉਹਨਾਂ ਕੋਲੇ ਨਹੀਂ ਇੰਨਾ ਖਰਚ ਕੀਤਾ ਜਾਣਾ। ਜਿੰਦਰ ਬਹੁਤੀ ਸੋਹਣੀ ਤੇ ਨਹੀਂ ਸੀ, ਉਂਝ ਬਣ ਠਣ ਕੇ ਰਹਿੰਦੀ ਸੀ ਤੇ ਜੱਚਦੀ ਸੀ, ਤੇ ਕੈਲਾ ਉਂਝ ਸੋਹਣਾ ਸੁਨੱਖਾ ਤੇ ਉੱਚਾ ਲੰਮਾ ਸੀ, ਪਰ ਸਾਰਾ ਦਿਨ ਖੇਤਾਂ ਵਿੱਚ ਹੀ ਕੰਮ ਕਰਦਾ ਰਹਿੰਦਾ। ਉਹਨੂੰ ਬਹੁਤਾ ਤਿਆਰ ਹੋ ਕੇ ਰਹਿਣ ਦਾ ਸ਼ੌਂਕ ਨਹੀਂ ਸੀ। ਮਿੰਦੋ ਨੇ ਪਹਿਲਾਂ ਪਹਿਲਾਂ ਤੇ ਜਿੰਦਰ ਨੂੰ ਬਹੁਤਾ ਕੰਮ ਲਈ ਨਾ ਆਖਿਆ ਕਿ ਨਵੀਂ ਨਵੀਂ ਆ, ਪਰ ਜਿੰਦਰ ਤੇ ਸਵੇਰ ਨੂੰ ਹੀ ਆਪਣੀ ਮਰਜ਼ੀ ਨਾਲ ਉੱਠਦੀ ਸੀ। ਜਦੋਂ ਦੀਪੋ ਆਵਾਜ਼ ਲਗਾਉਂਦੀ ਕਿ ਭਾਬੀ ਬਾਹਰ ਅੰਦਰ ਚੱਲੀਏ, ਫਿਰ ਦਿਨ ਚੜ੍ਹ ਆਉਣਾ। ਕੈਲਾ ਕਦੋਂ ਦਾ ਖੇਤ ਬੰਨੇ ਚਲੇ ਗਿਆ ਹੁੰਦਾ ਸੀ। ਦੀਪੋ ਨੇ ਜਿੰਦਰ ਨੂੰ ਆਵਾਜ਼ ਲਗਾਈ ਤੇ ਉਹ ਆਖਦੀ, ਮੈਂ ਤਿਆਰ ਹੋ ਕੇ ਆਉਂਦੀ ਆਂ। ਦੀਪੋ ਕਹਿੰਦੀ, ਭਾਬੀ ਅਜੇ ਤੇ ਹਨੇਰਾ ਜਿਹਾ ਹੀ ਆ, ਤਿਆਰ ਕੀ ਹੋਣਾ ਹੁੰਦਾ ਸਵੇਰੇ ਸਵੇਰੇ। ਜਿੰਦਰ ਕਹਿੰਦੀ, ਤੂੰ ਥੋੜ੍ਹੀ ਦੇਰ ਰੁਕ ਜਾ। ਦੀਪੋ ਰਸੋਈ ਵਿੱਚ ਮਿੰਦੋ ਕੋਲ ਜਾ ਬੈਠੀ। ਮਿੰਦੋ ਦੁੱਧ ਰਿੜਕਣ ਲੱਗੀ ਸੀ। ਦੀਪੋ ਕਹਿੰਦੀ, ਬੇਬੇ ਕੈਲੇ ਭਰਾ ਨੂੰ ਵਿਆਹੁਣ ਦਾ ਕੋਈ ਖਾਸ ਫਾਇਦਾ ਨਹੀਂ ਹੋਇਆ, ਕੰਮ ਤੇ ਸਾਰਾ ਤੈਨੂੰ ਤੇ ਮੈਨੂੰ ਹੀ ਕਰਨਾ ਪੈਂਦਾ। ਮਿੰਦੋ ਕਹਿੰਦੀ, ਚੱਲ ਤੈਨੂੰ ਤੇ ਬਾਹਰ ਅੰਦਰ ਜਾਣ ਨੂੰ ਸਾਥ ਮਿਲ ਗਿਆ, ਮੈਨੂੰ ਕਹਿੰਦੀ ਹੁੰਦੀ ਸੀ ਤੂੰ ਬੇਬੇ ਜਲਦੀ ਨਹੀਂ ਤੁਰਦੀ, ਹੁਣ ਤੁਸੀਂ ਦੋਨੋਂ ਹੋ ਆਉਂਦੀਆਂ। ਦੀਪੋ ਕਹਿੰਦੀ, ਆਹ ਕਿਹੋ ਜਿਹਾ ਸਾਥ, ਐਨੀ ਦੇਰ ਤੇ ਤਿਆਰ ਹੋਣ ਨੂੰ ਲਗਾਉਂਦੀ ਐ, ਇਹਦੇ ਨਾਲੋਂ ਤਾਂ ਬੇਬੇ ਤੇਰਾ ਸਾਥ ਹੀ ਠੀਕ ਸੀ। ਅਸੀਂ ਕਿਤੇ ਵਿਆਹ ਤੇ ਤਾਂ ਨਹੀਂ ਚੱਲੇ ਭਾਬੀ, ਸਾਲ ਵੀ ਲੈ ਲਾ, ਕਿਤੇ ਠੰਡ ਨਾ ਲੱਗ ਜਾਵੇ, ਹੁਣ ਠੰਡ ਬਹੁਤ ਹੁੰਦੀ ਐ ਸਵੇਰੇ ਸਵੇਰੇ। ਜਿੰਦਰ ਕਹਿੰਦੀ, ਦੇਖ ਦੀਪੋ ਤੂੰ ਤੇ ਜਿਵੇਂ ਮਰਜ਼ੀ ਤੁਰੀ ਫਿਰ ਧੀ ਆ ਪਿੰਡ ਦੀ, ਮੈਂ ਤੇ ਵਹੁਟੀ ਆਂ, ਕਈ ਜਨਾਨੀਆਂ ਮਿਲ ਜਾਂਦੀਆਂ ਆਉਂਦੀਆਂ ਜਾਂਦੀਆਂ। ਦੀਪੋ ਕਹਿੰਦੀ, ਚੱਲ ਭਾਬੀ ਫਿਰ ਤੁਰ ਪੈ ਹੁਣ। ਦੋਨੋਂ ਆਪਣੇ ਘਰ ਦੇ ਪਿੱਛੇ ਲੱਗਦੇ ਆਪਣੇ ਖੇਤਾਂ ਵੱਲ ਨੂੰ ਹੋ ਗਈਆਂ। ਨਾਲ ਦਾ ਖੇਤ ਕਰਮੇ ਦਾ ਸੀ। ਕਰਮਾ ਉਂਝ ਤੇ ਵਿਆਹਿਆ ਹੋਇਆ ਸੀ, ਪਰ ਟੌਹਰ ਸ਼ੌਕੀਨੀ ਲਗਾ ਕੇ ਹਰ ਵੇਲੇ ਘੁੰਮਦਾ ਰਹਿੰਦਾ ਸੀ ਤੇ ਆਉਂਦੀ ਜਾਂਦੀ ਹਰ ਵੱਲ ਤੱਕਣਾ ਉਹਦੀ ਆਦਤ ਸੀ। ਦੀਪੋ ਕਹਿੰਦੀ, ਅੱਜ ਤੇ ਦਿਨ ਹੀ ਚੜ੍ਹ ਆਇਆ ਭਾਬੀ, ਆ ਜਾ ਇੱਧਰ ਨੂੰ, ਆ ਕਮਾਦ ਲੱਕ ਲੱਕ ਤੱਕ ਆਉਂਦਾ, ਇੱਧਰ ਚੱਲਦੇ ਆਂ।
ਵੱਟ ਉੱਤੇ ਤੁਰੀਆਂ ਜਾਂਦੀਆਂ ਦੇ ਵਿੱਚ ਇੱਕਦਮ ਆ ਕੇ ਕਰਮਾ ਵੱਜਿਆ। ਦੀਪੋ ਆਖਦੀ, ਦਿਖਦਾ ਨਹੀਂ ਭਰਾਵਾ ਤੈਨੂੰ? ਕਰਮਾ ਕਹਿੰਦਾ, ਓਹ ਮਾਫ਼ ਕਰਨਾ ਮੈਨੂੰ ਪਤਾ ਨਹੀਂ ਲੱਗਾ। ਜਿੰਦਰ ਕਰਮੇ ਵੱਲ ਦੇਖ ਕੇ ਮੁਸਕਰਾਈ ਤੇ ਦੀਪੋ ਪਿੱਛੋਂ ਹੋ ਕੇ ਜਾਂਦੇ ਹੋਏ ਕਰਮੇ ਵੱਲ ਦੇਖਣ ਲੱਗੀ। ਕਰਮਾ ਵੀ ਪਿੱਛੇ ਮੁੜ ਕੇ ਦੇਖ ਰਿਹਾ ਸੀ। ਕਰਮਾ ਦਿਲੋਂ ਦਿਲੀ ਸੋਚ ਰਿਹਾ ਸੀ ਕਿ ਆਹ ਤੇ ਬਹੁਤ ਵਧੀਆ ਦਿਨ ਚੜ੍ਹਿਆ ਅੱਜ। ਕੈਲੇ ਦੀ ਘਰਵਾਲੀ ਤੇ ਮੁੜ ਮੁੜ ਦੇਖਦੀ ਸੀ ਤੇ ਅੱਖਾਂ ਅੱਖਾਂ ਵਿੱਚ ਕਈ ਕੁਝ ਆਖ ਗਈ। ਲੈ, ਜੈਲੇ ਦੀ ਆਕੜ ਭੰਨਣ ਦਾ ਇਸ ਤੋਂ ਚੰਗਾ ਮੌਕਾ ਹੋਰ ਨਹੀਂ ਮਿਲਣਾ। ਜੈਲੇ ਦੀ ਤੇ ਕਰਮੇ ਦੀ ਵੱਟ ਬੰਨੇ ਨੂੰ ਲੈ ਕੇ ਕਈ ਵਾਰ ਲੜਾਈ ਹੋ ਚੁੱਕੀ ਸੀ। ਜੈਲਾ ਤੇ ਕਰਮੇ ਨੂੰ ਬੁਲਾਉਂਦਾ ਵੀ ਨਹੀਂ ਸੀ, ਪਰ ਕੈਲੇ ਨੂੰ ਕਰਮਾ ਆਪ ਕਦੇ-ਕਦੇ ਬੁਲਾ ਲੈਂਦਾ ਸੀ। ਦੀਪੋ ਘਰੇ ਆ ਕੇ ਮਿੰਦੋ ਨਾਲ ਕੰਮ ਕਰਵਾ ਕੇ ਕਾਲਜ ਚੱਲੀ ਸੀ ਤੇ ਜਿੰਦਰ ਨੂੰ ਆਖ ਰਹੀ ਸੀ, ਭਾਬੀ ਅੱਜ ਕੱਪੜੇ ਹੀ ਧੋ ਲਈਂ। ਜਿੰਦਰ ਅੰਦਰ ਬੈਠੀ ਨੇ ਮੂੰਹ ਜਿਹਾ ਵੱਟਿਆ ਤੇ ਆਖਦੀ, ਧੋ ਦਊਂਗੀ, ਬਾਹਰ ਰੱਖ ਜਾ ਜਿਹੜੇ ਧੋਣੇ ਆ। ਦੀਪੋ ਨੇ ਦੋਨੋਂ ਭਰਾਵਾਂ ਤੇ ਬਾਪੂ ਦੇ ਕੱਪੜੇ ਕਿੱਲਿਆਂ ਤੇ ਲਾ ਕੇ ਢੇਰੀ ਲਗਾ ਕੇ ਨਲਕੇ ਕੋਲ ਰੱਖ ਦਿੱਤੇ। ਕੈਲੇ ਤੇ ਬਾਪੂ ਦੇ ਕੁੜਤੇ ਬਹੁਤ ਹੀ ਮੈਲੇ ਸੀ, ਜੈਲੇ ਦੇ ਅਜੇ ਠੀਕ ਹੀ ਸੀ। ਦੀਪੋ ਮੂੰਹ ਵਿੱਚ ਆਖਦੀ, ਆਹ ਜ਼ਿਆਦਾ ਮੈਲੇ ਕੱਪੜੇ ਦਿੱਤੇ ਮੈਂ ਵੀ ਜਾਣ ਬੁੱਝ ਕੇ, ਇਹਨੂੰ ਵੀ ਪਤਾ ਲੱਗੇ ਕੰਮ ਕਿੱਦਾਂ ਕਰੀਏ, ਵਿਹਲਿਆਂ ਹੀ ਖਾਣ ਵਾਲੀਆਂ ਇਹੋ ਤੇ। ਦੀਪੋ ਬੱਸ ਵਿੱਚ ਚੜ੍ਹਨ ਨੂੰ ਅੱਡੇ ਵੱਲ ਚਲੇ ਗਈ। ਜਿੰਦਰ ਇਹੋ ਹੀ ਸੋਚ ਰਹੀ ਸੀ ਕਿ ਜਿਹੜਾ ਸਵੇਰੇ ਮਿਲਿਆ ਸੀ, ਹਾਏ ਕਿੰਨਾ ਟੌਰੀ ਸੀ ਉਹ ਤੇ, ਮੇਰਾ ਤੇ ਦਿਲ ਉਦੋਂ ਦਾ ਹੀ ਧੜਕੀ ਜਾਂਦਾ ਜਦੋਂ ਦਾ ਉਹ। ਭਲਾ ਉਹ ਹੈ ਕੌਣ ਸੀ, ਇਹਦਾ ਪਤਾ ਤੇ ਕਰਨਾ ਹੀ ਪੈਣਾ, ਪਰ ਕਿੱਦਾਂ ਪਤਾ ਕਰਾਂ? ਇੰਨੇ ਨੂੰ ਮਿੰਦੋ ਆਵਾਜ਼ ਲਗਾਉਂਦੀ ਹੈ, ਨੀ ਜਿੰਦਰ, ਰੋਟੀ ਫੜਾ ਦੇ ਆਪਣੇ ਬਾਪੂ ਨੂੰ। ਜਿੰਦਰ ਕਹਿੰਦੀ, ਇੱਕ ਤੇ ਆ ਬੁੱਢੀ ਨੀ ਟਿਕਣ ਦਿੰਦੀ। ਜਿੰਦਰ ਉੱਠ ਕੇ ਚੌਂਕੇ ਵਿੱਚ ਗਈ ਤੇ ਮਿੰਦੋ ਆਖਦੀ, ਆ ਰੋਟੀ ਫੜਾ ਦੇ, ਮੇਰੇ ਕੋਲੋਂ ਉੱਠ ਨਹੀਂ ਹੁੰਦਾ। ਜਿੰਦਰ ਨੇ ਪਹਿਲਾਂ ਬਾਪੂ ਨੂੰ ਰੋਟੀ ਫੜਾਈ ਤੇ ਫਿਰ ਜੈਲਾ ਤੇ ਫਿਰ ਕੈਲਾ ਵੀ ਆ ਬੈਠੇ, ਉਹਨਾਂ ਨੂੰ ਵੀ ਰੋਟੀ ਫੜਾਈ ਤੇ ਛੋਟੂ ਆਖਦਾ, ਭਾਬੀ ਰੋਟੀ ਫੜਾ ਦਿਓ, ਮੈਂ ਕੰਮ ਤੇ ਜਾਣਾ ਜਲਦੀ। ਜਿੰਦਰ ਪਹਿਲਾਂ ਸੋਚਦੀ, ਇਹੋ ਛੋਟੂ ਨੂੰ ਪੁੱਛਦੀ ਆਂ, ਉਹ ਸੋਹਣਾ ਸੁਨੱਖਾ ਗੱਭਰੂ ਹੈ ਕੌਣ ਸੀ? ਫਿਰ ਸੋਚਦੀ ਕਿ ਇਹੋ ਗਿੱਠ ਮੁੱਠੀਆ ਜਿਹਾ ਬੜਾ ਹੀ ਤੇਜ਼, ਕੀ ਪਤਾ ਕਿਤੇ ਘਰੇ ਕਿਸੇ ਨੂੰ ਦੱਸ ਹੀ ਨਾ ਦੇਵੇ, ਚੱਲ ਕੁਝ ਹੋਰ ਸੋਚਦੀ ਆਂ। ਜਿੰਦਰ ਰੋਟੀ ਫੜਾ ਕੇ ਚੌਂਕੇ ਵਿੱਚ ਬੈਠ ਗਈ ਤੇ ਮਿੰਦੋ ਆਖਦੀ, ਤੂੰ ਵੀ ਰੋਟੀ ਖਾ ਲੈ। ਜਿੰਦਰ ਕਹਿੰਦੀ, ਕੋਈ ਨਾ ਬੇਬੇ, ਮੇਰਾ ਅਜੇ ਮਨ ਜਿਹਾ ਨਹੀਂ, ਅਜੇ ਰੁੱਕ ਕੇ ਖਾਂਦੀ ਆਂ। ਮਿੰਦੋ ਕਹਿੰਦੀ, ਕੀ ਗੱਲ ਹੋਈ, ਸਿਹਤ ਤੇ ਠੀਕ ਹੈ ਤੇਰੀ? ਉੱਦਾਂ ਤੇ ਬੜੀ ਛੇਤੀ ਖਾ ਲੈਂਦੀ ਹੁੰਦੀ ਆ ਰੋਟੀ। ਜਿੰਦਰ ਕਹਿੰਦੀ, ਹਾਂ ਠੀਕ ਹੈ। ਜੈਲਾ ਕੈਲੇ ਨੂੰ ਆਖ ਰਿਹਾ ਸੀ, ਅੱਜ ਸ਼ਹਿਰ ਜਾ ਆਉਂਦੇ ਆਂ, ਜਿਹੜੀ ਟਰਾਲੀ ਬਣਾਉਣ ਨੂੰ ਕਿਹਾ ਸੀ ਉਹ ਦੇਖ ਆਉਂਦੇ ਆਂ, ਕੀ ਬਣਾਇਆ ਉਹਨੇ।
ਕੈਲਾ, ਫਿਰ ਤੇ ਟਰੈਕਟਰ ਤੇ ਹੀ ਜਾਂਦੇ ਆਂ। ਜੈਲਾ ਕਹਿੰਦਾ, ਅਜੇ ਕਿਹੜਾ ਟਰਾਲੀ ਲਿਆਉਣੀ ਆ, ਅਜੇ ਤੇ ਰੰਗ ਵੀ ਰਹਿੰਦਾ, ਅੱਜ ਸਕੂਟਰ ਤੇ ਚੱਲਦੇ ਆਂ। ਬਾਪੂ ਤੂੰ ਆਰਾਮ ਕਰ ਘਰੇ ਤੇ ਛੋਟੂ ਤੂੰ ਜਿਹੜੇ ਕੰਮ ਕਹੇ ਆ ਤੈਨੂੰ ਉਹ ਕਰ ਆਈਂ। ਚੱਲ ਕੈਲੇ ਤਿਆਰ ਹੋ ਜਾ, ਮੈਂ ਵੀ ਤਿਆਰ ਹੋ ਜਾਂਦਾ। ਕੈਲਾ ਕਹਿੰਦਾ, ਮੈਂ ਐਦਾਂ ਹੀ ਠੀਕ ਆਂ। ਜਿੰਦਰ ਚੌਂਕੇ ਵਿੱਚ ਬੈਠੀ ਮੂੰਹ ਵਿੱਚ ਆਖਦੀ, ਤੂੰ ਨਾ ਕੋਈ ਕੱਪੜਾ ਚੱਜ ਦਾ ਪਾਈਂ ਕਦੇ। ਮਿੰਦੋ ਕਹਿੰਦੀ, ਜਿੰਦਰ ਜਰਾ ਕੁ ਭਾਂਡੇ ਇਕੱਠੇ ਕਰਕੇ ਰੱਖ ਦੇ, ਮੈਂ ਮਾਂਜ ਦਿੰਦੀ ਆਂ। ਜਿੰਦਰ ਉੱਠ ਕੇ ਖੜੀ ਹੋਈ ਤੇ ਦੇਖਦੀ ਜੈਲਾ ਅੰਦਰੋਂ ਕਾਲਾ ਕੁੜਤਾ ਪਜਾਮਾ ਪਾ ਕੇ ਮੁੱਛਾਂ ਨੂੰ ਵੱਟ ਦਿੰਦਾ ਸਕੂਟਰ ਵੱਲ ਨੂੰ ਜਾਂਦਾ ਸੀ। ਜਿੰਦਰ ਕਹਿੰਦੀ, ਹਾਏ ਟੌਹਰੀ ਤੇ ਇਹੋ ਵੀ ਬਹੁਤ ਹੈ, ਸੱਚੀ ਦਿਲ ਵਿੱਚ ਧੂਹ ਜਿਹੀ ਪੈ ਗਈ। ਜੈਲੇ ਨੇ ਸਕੂਟਰ ਸਟਾਰਟ ਕੀਤਾ ਤੇ ਕੈਲਾ ਮੰਜੇ ਤੋਂ ਉੱਠ ਕੇ ਪਿੱਛੇ ਬੈਠ ਗਿਆ। ਜਿੰਦਰ ਕਹਿੰਦੀ, ਆ ਮੇਰੇ ਵਾਲਾ ਦੇਖ ਲਓ, ਝੱਲਾ ਜਿਹਾ। ਛੋਟੂ ਬੈਠਾ ਜਿੰਦਰ ਦੇ ਮੂੰਹ ਵੱਲ ਦੇਖ ਰਿਹਾ ਸੀ ਤੇ ਆਖਦਾ, ਭਾਬੀ ਬੜਾ ਖਿਝਿਆ ਜਿਹਾ ਲੱਗਦਾ ਏ, ਕੀ ਗੱਲ ਹੋਈ ਆ? ਜਿੰਦਰ ਕਹਿੰਦੀ, ਜਾ ਤੂੰ ਜਾ ਕੇ ਆਪਣਾ ਕੰਮ ਕਰ। ਬਾਪੂ ਮੰਜੇ ਤੇ ਲੰਮਾ ਪੈ ਗਿਆ ਤੇ ਛੋਟੂ ਖੇਤ ਵੱਲ ਚਲਾ ਗਿਆ। ਮਿੰਦੋ ਕਹਿੰਦੀ, ਜਿੰਦਰ ਮੈਂ ਭਾਂਡੇ ਮਾਂਜਦੀ ਆਂ, ਤੂੰ ਕੱਪੜੇ ਧੋ ਲੈ। ਜਿੰਦਰ ਕਹਿੰਦੀ, ਬੇਬੇ ਮੇਰੀ ਸਿਹਤ ਠੀਕ ਨਹੀਂ ਅੱਜ। ਮਿੰਦੋ ਕਹਿੰਦੀ, ਕੀ ਗੱਲ ਹੋਈ ਤੈਨੂੰ, ਤੂੰ ਪਹਿਲਾਂ ਤੇ ਕਹਿੰਦੀ ਸੀ ਠੀਕ ਆ। ਜਿੰਦਰ ਕਹਿੰਦੀ, ਮੇਰੇ ਢਿੱਡ ਵਿੱਚ ਵੱਟ ਜਿਹਾ ਪੈਂਦਾ, ਲੱਗਦਾ ਜਾਣਾ ਪੈਣਾ। ਮਿੰਦੋ ਕਹਿੰਦੀ, ਅੱਛਾ ਹੁਣ ਤੇ ਦੀਪੋ ਵੀ ਘਰੇ ਨਹੀਂ, ਮੈਂ ਹੀ ਚੱਲਦੀ ਆਂ ਹੌਲੀ ਹੌਲੀ ਲੈ ਕੇ ਤੈਨੂੰ, ਇਕੱਲੀ ਚਲੇ ਜਾਂਦੀ ਆ, ਆ ਨੇੜੇ ਹੀ ਆ ਖੇਤ। ਮਿੰਦੋ ਕਹਿੰਦੀ, ਨਹੀਂ ਤੂੰ ਚੱਲ, ਮੈਂ ਪਿੱਛੇ ਹੌਲੀ ਹੌਲੀ ਆ ਜਾਂਦੀ ਆਂ। ਜਿੰਦਰ ਕਹਿੰਦੀ, ਬੇਬੇ ਤੂੰ ਮੈਨੂੰ ਜਾ ਲੈਣ ਦੇ, ਮੈਂ ਕਿਹੜਾ ਨਿਆਣੀ ਆਂ। ਭਾਗ ਸਿੰਘ ਮੰਜੇ ਤੇ ਲੰਮਾ ਪਿਆ ਆਖਦਾ, ਮਿੰਦੋ ਜੇਕਰ ਕੁੜੀ ਆਖਦੀ ਐ ਉਹਨੂੰ ਜਾ ਲੈਣ ਦੇ। ਜਿੰਦਰ ਖੇਤ ਨੂੰ ਜਾਂਦੀ ਤੇ ਆਲਾ ਦੁਆਲਾ ਦੇਖਦੀ, ਉਹਨੂੰ ਕੋਈ ਨਾ ਦਿਖਦਾ। ਅੱਗੇ ਜਾ ਕੇ ਦੇਖਦੀ ਤੇ ਕਰਮੇ ਤੇ ਕੰਮ ਕਰਨ ਵਾਲਾ ਮੁੰਡਾ ਰਾਜੂ ਖੜਾ ਹੁੰਦਾ ਉੱਥੇ। ਰਾਜੂ ਤੇ ਛੋਟੂ ਬਿਹਾਰ ਵਿੱਚੋਂ ਇੱਕੋ ਪਿੰਡ ਦੇ ਸੀ, ਉਹਨਾਂ ਦੀ ਬਹੁਤ ਬਣਦੀ ਸੀ ਆਪਸ ਵਿੱਚ। ਜਿੰਦਰ ਰਾਜੂ ਨੂੰ ਆਖਦੀ, ਵੇ ਤੂੰ ਕਿਹਦਾ ਭਈਆ? ਰਾਜੂ ਕਹਿੰਦਾ, ਠੀਕ ਸੇ ਬਾਤ ਕਰੋ ਪਹਿਲੇ। ਜਿੰਦਰ ਕਹਿੰਦੀ, ਮੇਰਾ ਮਤਲਬ ਕਿਹਦੇ ਘਰੇ ਕੰਮ ਕਰਦਾ? ਰਾਜੂ ਕਹਿੰਦਾ, ਜੋ ਸੁਬਹ ਆਪਸੇ ਟਕਰਾ ਗਿਆ ਸੀ। ਜਿੰਦਰ ਕਹਿੰਦੀ, ਹਾਏ ਉਹਨੇ ਤੈਨੂੰ ਕੁਝ ਕਿਹਾ? ਰਾਜੂ ਕਹਿੰਦਾ, ਹਾਂ ਕਹਿਤਾ ਸੀ ਅਗਰ ਵੋ ਆਈ ਤੋ ਮੁਝੇ ਬਤਾਈ, ਪਰ ਅਬ ਕਰਮਾ ਸਰਦਾਰ ਘਰ ਮੇ ਨਹੀਂ ਆ। ਜਿੰਦਰ ਕਹਿੰਦੀ, ਅੱਛਾ ਕਰਮਾ ਨਾਮ ਆ ਉਹਦਾ, ਉਹਨੂੰ ਆਖ ਦੇ ਕਿ ਕੱਲ੍ਹ ਨੂੰ ਦੁਪਹਿਰੇ ਆਉਂਗੀ। ਜਿੰਦਰ ਵਾਪਸ ਜਾਣ ਲੱਗੀ ਤੇ ਆਖਦੀ, ਹਾਂ ਸੁਣ ਤੇਰਾ ਨਾਮ ਕੀ ਹੈ ਵੇ? ਰਾਜੂ ਹੈ ਨਾਮ ਮੇਰਾ।
ਜਿੰਦਰ ਕਹਿੰਦੀ, ਅੱਛਾ ਰਾਜੂ, ਤੇਰੀ ਛੋਟੂ ਨਾਲ ਬਹੁਤ ਉੱਠਣੀ ਬੈਠਣੀ ਤੇ ਨਹੀਂ ਭਲਾ? ਜਿੰਦਰ ਕਹਿੰਦੀ, ਛੋਟੂ ਨੂੰ ਇਹੋ ਗੱਲ ਦਾ ਬਿਲਕੁਲ ਪਤਾ ਨਾ ਲੱਗੇ, ਦੇਖ ਲਈਂ ਮੈਂ ਆਪਣੇ ਪੇਕਿਓਂ ਰਿਸ਼ਤਾ ਕਰਵਾਊਂ, ਬਿਹਾਰ ਤੋਂ ਹੀ ਆ ਇੱਕ ਕੁੜੀ। ਰਾਜੂ ਕਹਿੰਦਾ, ਪਰ ਮੇਰਾ ਤਾਂ ਸ਼ਾਦੀ ਹੋ ਗਿਆ ਹੈ ਔਰ ਘਰ ਮੇਂ ਸਰਦਾਰ ਕਾ ਵਿਆਹ ਵੀ ਹੋ ਗਿਆ ਹੈ, ਆਪ ਫਿਕਰ ਮਤ ਕਰੋ, ਮੈਂ ਨਹੀਂ ਬਾਤ ਕਰਤਾ ਕਿਸੀ ਸੇ ਵੀ। ਜਿੰਦਰ ਕਹਿੰਦੀ, ਅੱਛਾ ਉਹ ਵਿਆਹਿਆ? ਫਿਰ ਸੋਚਦੀ, ਚੱਲ ਮੈਂ ਵੀ ਤੇ ਵਿਆਹੀ ਹੋਈ ਆਂ। ਜਿੰਦਰ ਚਲੇ ਜਾਂਦੀ ਤੇ ਰਾਜੂ ਛੋਟੂ ਵੱਲ ਦੌੜਾ ਜਾਂਦਾ ਤੇ ਸਾਰੀ ਗੱਲ ਦੱਸਦਾ। ਛੋਟੂ ਹੈਰਾਨ ਹੋ ਜਾਂਦਾ ਗੱਲ ਸੁਣ ਕੇ। ਬਾਕੀ ਕਹਾਣੀ ਜੀ ਕੱਲ੍ਹ ਅਗਲੇ ਭਾਗ ਵਿੱਚ। ਜੇਕਰ ਕਹਾਣੀ ਚੰਗੀ ਲੱਗੀ ਤੇ ਲਾਈਕ ਵੀ ਜ਼ਰੂਰ ਕਰਕੇ ਜਾਇਓ।